ਕਿਸਾਨ ਭਰਾਵੋ, ਬਰਾੜ ਫਾਰਮ YouTube channel ਉੱਤੇ ਤੁਹਾਡਾ ਸਵਾਗਤ ਹੈ ਤੇ Facebook page ਦੇ ਉੱਤੇ। ਅੱਜ ਤਰੀਕ ਹੋ ਗਈ ਹੈ ਦਸ ਨਵੰਬਰ ਦੋ ਹਜ਼ਾਰ ਪੱਚੀ। ਵੇਹਣੇ ਬਈ ਤੂੜੀ ਦਾ ਰੇਟ ਕੀ ਜਾਂਦਾ। ਆ ਜਾਓ ਬਈ, ਆ ਪਹਿਲਾ ਨਾਗਾ ਛੇ ਸੱਤ ਨਾਗ ਆਏ, ਵੇਹਣੇ ਬਈ। ਇੱਧਰ ਤੁਸੀਂ ਗਾਹਕ ਚੈੱਕ ਕਰ ਸਕਦੇ ਹੋ। ਬਾਕੀ ਬਈ ਟਰਾਲੀਆਂ ਵਾਲੇ ਹੀ ਆ ਵਿੱਚ, ਤੇ ਲਾਈਕ ਐਂਡ ਸ਼ੇਅਰ ਕਰ ਦਿਓ ਬਈ। ਲਓ
ਅੰਦਰ ਦੀ ਤੂੜੀ ਬੋਲੋ ਬਾਈ। ਆ ਤਿੰਨ ਸੌ ਰੁਪਿਆ, ਤਿੰਨ ਸੌ ਜਾਏਗਾ ਚੱਕਰ ਵਾਲੇ ਚੱਕਰ ਵਾਲੇ ਨਹੀਂ ਜਾਣਾ।
ਨਹੀਂ ਚੱਕਣਾ
ਤਿੰਨ ਸੌ ਪੱਚੀ, ਤਿੰਨ ਸੌ ਪੱਚੀ, ਤੀਹ, ਸਾਢੇ ਤਿੰਨ ਸੌ। ਆਹਾ ਭਈਆ, ਸਾਢੇ ਤਿੰਨ ਸੌ,
ਸਿਵੀਆਂ ਜਾ ਵੜਾਂਗੇ।
ਸਾਢੇ ਤਿੰਨ ਸੌ, ਸੱਠ, ਪੈਂਹਠ, ਦੋ ਬੋਲੀਆਂ, ਸੱਤਰ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਤੀਹ ਰੁਪਏ, ਪੈਂਤੀ ਰੁਪਏ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਪਚਾਸੀ, ਚਾਰ ਸੌ ਪਚਾਸੀ। ਬੋਲਾਂ ਬਾਈ ਕਿੰਨੇ? ਚਾਰ ਸੌ ਪਚਾਸੀ ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, ਇਹ ਟਰਾਲੀ ਚਾਰ ਸੌ ਤੇ ਪਚਾਸੀ ਰੁਪਏ ਹੋ ਚੁੱਕੀ ਆ ਬਾਈ ਜੀ। ਪਹਿਲੀ ਟਰਾਲੀ ਆ ਜੋ ਕਿ ਨਾ ਉਹ ਚਾਰ ਸੌ ਤੇ ਪਚਾਸੀ ਹੋ ਚੁੱਕੀ ਹੈ ਬਈ। ਮੰਡੀ ਦਾ ਮਾਹੌਲ ਚੈੱਕ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਬਈ ਵੇਹਣੇ ਆ ਅੱਗੇ ਕੀ ਹਿਸਾਬ ਕਿਤਾਬ ਜਾਂਦਾ ਆਹ ਵਾਲੀ ਟਰਾਲੀ ਦਾ। ਆ ਜਾਓ ਬਈ,
ਰੰਗ
ਲਓ ਬਈ ਆ ਜਾਓ।
ਖਾਲੀ ਇੱਥੋਂ
ਓਏ ਓਏ
ਅੰਦਰ ਅੰਦਰ
ਅੰਦਰ ਨਹੀਂ, ਬਾਹਰ ਜਾਏਗਾ।
ਜਿੱਥੇ ਮਰਜ਼ੀ ਲੈ ਜਾ ਯਾਰ, ਕਿਰਾਇਆ ਫੁੱਲ ਦੇ ਦੇ।
ਚੱਕਰ ਚੱਲੇਗਾ।
ਚੱਲ ਵੜਾਂਗੇ ਬਸ, ਚੱਲ ਤੇਲ ਪਾ ਦੇ, ਟੈਂਕੀ ਭਰ ਦੂੰਗਾ, ਜੋ ਮਰਜ਼ੀ ਕਰ ਲੈ, ਜਿੰਨਾ ਬਚਿਆ।
ਪੰਜ ਸੌ ਰੁਪਇਆ ਕਿਰਾਇਆ ਦਊ। ਕਿਹੜਾ ਜਾਇਜ਼?
ਤੂੰ ਦੱਸ ਬਈ ਕੀ ਹੈ ਤੇਰੇ ਹਿਸਾਬ ਨਾਲ?
ਚੱਲਦਾ ਬਈ।
ਪੰਜ ਸੌ ਚੱਲਦਾ, ਮੈਂ ਅੱਗੇ ਤੂੜੀ ਲੈ
ਨਾ ਨਾ ਯਾਰ, ਆਪਾਂ ਗਲਤ ਕਰਦੇ ਆ ਬਾਈ, ਪਰਮਾਤਮਾ ਨੇ ਬਹੁਤ
ਹਾਂਜੀ ਬੋਲੋ। ਚਾਰ ਸੌ।
ਪੰਜ ਸੌ ਰੁਪਏ ਨੂੰ ਲੱਭ ਨਹੀਂ ਆ ਤੇ ਮੇਰੇ ਲਾ ਅੱਜ ਤੇਰੀ ਬੋਲੀ ਦੇ ਪੰਜ ਸੌ, ਪੰਜ ਸੌ ਬੋਲੀ ਦੇ।
ਬੋਲੀ ਦੇ ਯਾਰ। ਪੰਜ ਸੌ, ਪੰਜ ਸੌ, ਪੰਜ ਸੌ ਬੋਲਾਂ ਬਾਈ ਕਿੰਨਾ?
ਚੱਲ ਆ।
ਪੰਜ ਸੌ ਰੁਪਏ ਲੈ।
ਲੋ ਵੀ ਕਿਸਾਨ ਭਰਾਵੋ, ਇਹ ਨਗ ਪੰਜ ਸੌ ਰੁਪਏ ਹੋ ਗਿਆ ਬਈ, ਪੰਜ ਸੌ ਰੁਪਏ। ਇੱਧਰ ਪੱਟੀ ਵੀ ਆ ਗਿਆ ਕਹਿੰਦੇ ਤੂੜੀ ਲੈ ਕੇ ਅੱਜ, ਤੇ ਪੰਜ ਸੌ ਰੁਪਏ ਹੋ ਗਿਆ ਬਈ ਇਹ ਨਗ। ਅਗਲਾ ਨਗ ਵੇਹਣਿਆ ਕੀ ਹਿਸਾਬ ਕਿਤਾਬ ਜਾਂਦਾ। ਦੂਜਾ ਨਗ ਤਾਂ ਪੱਟੀ ਵੀ ਆ ਗਿਆ ਕਹਿੰਦੇ ਤੂੜੀ ਲੈ ਕੇ ਬਈ। ਬਾਕੀ ਵੇਹਣੇ ਆ ਬਈ, ਆ ਜਾਓ।
ਲਓ ਬਈ, ਆਹ ਨਗ ਦਾ ਵੇਹਨੇ ਅੱਜ ਕੱਟ ਕੁੱਟ ਵਾਹਵਾ ਲੱਗਦਾ, ਮਾਹੌਲ ਛੋਲ ਚੰਗਾ ਜਿਹਾ ਬਣਿਆ ਗਾ। ਬਾਕੀ ਵੇਹਣੇ ਆ, ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਉਹ ਆ ਗਿਆ ਕੇਵਲ ਬਾਈ।
ਹਾਂ ਬਾਈ, ਕਿੱਧਰ ਗਿਆ ਬਾਈ?
ਵਿੱਚ ਨਹੀਂ ਕਹਿਣਾ।
ਕਿੱਧਰ ਗਿਆ ਬਈ ਉਹ ਟਰਾਲੀ?
ਬੋਲ ਬਾਈ ਓਏ, ਆ ਕਿੰਨੀ ਹੁੰਦੀ ਬਾਈ ਕਾ?
ਕੋਈ ਚੱਕਰ ਨਹੀਂ ਆ, ਟੈਨਸ਼ਨ ਨਾ ਲੈ।
ਹੋਊਗੀ ਸਲਾਬੀ ਜੀ ਮਾੜੀ ਮੋਟੀ।
ਮਾੜੀ ਮੋਟੀ ਹੋਊਗੀ ਬਾਈ ਓਏ।
ਜੇ ਪੰਜਾਹ ਕਿਲੋ ਵੱਧ ਘੱਟ ਜਾੜੂ ਫੇਰ ਕਿਹੜਾ ਮਰ ਜਾਂਗੇ ਇੱਥੇ?
ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਕੋਈ ਨਹੀਂ ਹੁੰਦਾ।
ਬੋਲਣਾ ਬਾਈ ਕਿ ਨਾ ਬਾਈ ਜੀ? ਦੋ ਸੌ ਰੁਪਏ ਲਿਖ ਬਾਈ ਓਏ।
ਲਓ ਵੀ ਕਿਸਾਨ ਭਰਾਵੋ, ਇਹ ਨਗ ਦੋ ਸੌ ਰੁਪਏ ਹੋ ਚੁੱਕਿਆ।
ਕੋਈ ਨਹੀਂ, ਜੇ ਜੱਜ ਗਿਆ ਤਾਂ ਕੱਲ ਨੂੰ ਵੇਖ
ਤੇ ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਅੱਗੇ ਬਈ ਦੋ ਤਿੰਨ ਨਾਗ ਤੇ ਇੱਕ ਉਹ ਪੱਟੀ ਲੈ ਆ, ਚਾਰ ਨਾਗ ਰਹਿ ਗਏ ਆ। ਚਾਰਾਂ ਨਗਾਂ ਦਾ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਕਿਸਾਨ ਭਰਾਵੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਉਹ ਨਗ ਵੇਹਣੇ ਕੀ ਰੇਟ ਜਾਂਦਾ। ਆ ਜਾਓ ਬਈ, ਲਾਈਕ ਐਂਡ ਸ਼ੇਅਰ ਕਰਿਆ ਕਰੋ। ਲਓ ਬਈ, ਉਹ ਆ ਗਿਆ ਬਈ ਕੇਵਲ। ਤੂੜੀ ਇਹ ਵੀ ਚੰਗੀ ਆ ਕਹਿੰਦੇ।
ਹਾਂ ਬੋਲੋ ਬਾਈ। ਚਾਰ ਸੌ ਯਾਰ, ਚਾਰ ਸੌ ਦਸ, ਉਹ ਆ ਗਈ। ਚਾਰ ਸੌ ਦਸ ਰੁਪਏ, ਪੰਦਰਾਂ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ। ਬੋਲਾਂਗੇ ਨਾ? ਅੱਸੀ, ਪਚਾਸੀ, ਚਾਰ ਸੌ ਪਚਾਸੀ। ਬੋਲਦਾ ਕੋਈ? ਚਾਰ ਸੌ ਪਚਾਸੀ ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, ਇਹ ਨਗ ਚਾਰ ਸੌ ਪਚਾਸੀ ਰੁਪਏ ਹੋ ਗਿਆ, ਚਾਰ ਸੌ ਤੇ ਪਚਾਸੀ ਰੁਪਏ। ਹੁਣ ਤਿੰਨ ਨਗ ਹੋਰ ਰਹਿ ਗਏ ਬਈ, ਕਿਉਂਕਿ ਅੱਜ ਬਈ ਪੱਟੀ ਵੀ ਆ ਚੁੱਕਿਆ ਗਾ। ਤੇ ਵੇਹਣੇ ਆ ਬਈ ਆਹ ਨਗ ਦਾ ਕੀ ਰੇਟ ਜਾਂਦਾ। ਸਵਰਾਜ ਅੱਠ ਸੌ ਪਚਵੰਜਾ ਵਾਲੇ ਬਾਈ ਦਾ। ਤੂੜੀ ਇਹ ਵੀ ਆਂਦੇ ਚੰਗੀ ਲਈ ਫਿਰਦਾ ਬਈ, ਬਹੁਤ ਵਧੀਆ ਤੂੜੀ ਆ ਨਾ, ਜਮਾ ਬਈ ਓਕੇ ਦੀ ਰਿਪੋਰਟ ਆ ਤੂੜੀ। ਬਾਕੀ ਬਈ ਵੇਹਣੇ ਆ ਜਾਓ, ਇਹਦਾ ਕੀ ਰੇਟ ਜਾਂਦਾ ਵੇਹਣੇ ਆ। ਬਾਕੀ ਬਈ ਮੰਡੀ ਦਾ ਮਾਹੌਲ ਚੈੱਕ ਕਰ ਸਕਦੇ ਹੋ ਤੁਸੀਂ। ਮੈਨੂੰ ਲੱਗਦਾ ਲਓ ਬਈ ਉਧਰ ਦਊਗਾ ਬੋਲੀ। ਲਓ ਬਈ ਆ ਜਾਓ।
ਤਿੰਨ ਸੌ ਰੁਪਇਆ ਰੱਖ ਯਾਰ। ਅੰਦਰ ਦੀ ਤੂੜੀ ਬੋਲੋ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਵੀਹ, ਪੱਚੀ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ। ਬੋਲਣਾ ਬਾਈ ਕਿ ਨਾ?
ਨੱਬੇ ਹੈ ਪਚਾਨਵੇਂ ਬੋਲੇ ਪੰਜ ਸੌ ਪੰਜ ਪੰਜ ਸੌ ਪੰਜ ਬੋਲਦਾ ਕੋਈ? ਪੰਜ ਸੌ ਪੰਜ ਰੁਪਏ ਬੈਠਾ।
ਲੋ ਵੀ ਕਿਸਾਨ ਭਰਾਵੋ, ਇਹ ਨਗ ਦਾ ਰੇਟ ਹੋ ਗਿਆ ਪੰਜ ਸੌ ਤੇ ਪੰਜ ਰੁਪਏ ਪੱਟੀ ਦੀ ਟਰਾਲੀ ਦਾ। ਬਈ ਉਹ ਥੋੜੀ ਜਿਹੀ ਨਾ ਪ੍ਰੋਬਲਮ ਕਾਰਨ ਵੀਡੀਓ ਕੱਟ ਕੇ ਦੁਬਾਰਾ ਚਲਾਉਣੀ ਪਈ, ਤੇ ਉਹ ਚਲੋ ਕੋਈ ਨਹੀਂ, ਵੀਡੀਓ ਤਾਂ ਨਾਲ ਹੀ ਆ। ਬਾਕੀ ਵੀ ਦੋ ਨਗ ਰਹਿ ਗਿਆ ਕਿਸਾਨ ਭਰਾਵੋ, ਵੇਣੇ ਇਹਨਾਂ ਦੋਵਾਂ ਨਗਾਂ ਦਾ ਕਿੱਥੋਂ ਤੱਕ ਰੇਟ ਜਾਂਦਾ। ਬਾਕੀ ਵੀ video like and share comment ਕਰ ਦਿਆ ਕਰੋ। ਬਈ ਉਧਰ ਨਾ ਟਰੈਕਟਰ ਜਾਂ ਲਈ ਫਿਰਦੇ ਕਰਕੇ ਨਾ ਬਈ ਉਹ ਉੱਤੇ ਲਾਈ ਬੈਠੇ ਆ ਐਂਪਲੀਫਾਇਰ ਜਾਂ, ਤੇ ਤਾਂ ਹੀ ਕਰਕੇ ਮੈਨੂੰ ਵੀਡੀਓ ਨਾ ਬਈ ਰੋਕਣੀ ਪੈਂਦੀ ਹੈ ਕਿਸਾਨ ਭਰਾਵੋ, ਇਸ ਕਾਰਨ ਦੇ ਕਾਰਨ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਈ ਆਪਾਂ ਆਹ ਵਾਲਾ ਨਗ ਵੇਹਣੇ ਆ, ਬਾਕੀ ਬਈ ਕੇਬਲ ਉਧਰ ਆ ਚੁੱਕਿਆ ਗਾ, ਵੇਹਣੇ ਆ ਉਹਦਾ ਕੀ ਰੇਟ ਆਂਦਾ ਗਾ।
ਹਾਂ, ਉਹਦੀ ਜ਼ਿੰਮੇਵਾਰੀ ਆ।
ਹਾਂ, ਪੈਂਦੀ ਨਹੀਂ ਬਾਈ, ਮੁੜ ਕੇ ਅਗਲਾ
ਪੁੱਛ ਲਿਆ ਕਰੋ ਕਿੰਨੀ ਕੁ ਪਊਗੀ, ਕਿਵੇਂ ਕਿੰਨੀ ਕੁ ਪਊਗੀ ਉਹਦੇ, ਜਿਹਨੇ ਉਹਨੇ ਲਈ ਆ ਸਰ। ਇਹਨਾਂ ਦੇ ਤਾਂ ਹੋ ਜਾਣੀ ਸੀ ਵਧੀਆ।
ਇਹਨਾਂ ਦੇ ਪੈ ਜਾਣੀ ਸੀ। ਸਾਡੇ ਵਾਲੇ ਗੁਆਂਢੀ ਨੇ ਲਈ ਆ।
ਲੈ ਲਾ ਤੂੜੀ ਚੰਗੀ ਹੈ, ਲੈ ਲਾ।
ਆਹੋ, ਇੱਕ ਮਿੰਟ ਯਾਰ, ਪਹਿਲਾਂ ਉਹਨੇ ਗੋਡੀ ਦਿੱਤੀ ਨਾ।
ਉਹ ਦਿੱਤੀ ਤਾਂ ਹੈਗੀ, ਤੂੰ ਲੈ ਲਾ, ਨਹੀਂ ਪੈਂਦੀ ਤਾਂ ਉਹਦੇ।
ਇਹ ਉਹਨੇ ਇੱਕ ਬੈਠ ਇੱਕ ਗੱਟ ਤੇ ਯਾਰ।
ਲੋ ਬਈ ਦੋ ਨਗ ਰਹਿ ਗਿਆ ਬਈ, ਉਹ ਉਧਰ ਨਾ ਬੋਲੀ ਤਾਂ ਹੋਈ ਸੀ ਪਰ ਬਈ ਉਹ ਆਂਦੇ ਸਾਡੇ ਨਹੀਂ ਪੈਣੀ ਤੂੜੀ। ਬਾਕੀ ਵੀ ਇੱਧਰ ਮਾਹੌਲ ਬਣ ਗਿਆ, ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ। ਆ ਜਾਓ ਬਈ। ਲੋ ਬਈ ਫੇਰ ਉਧਰ ਹੀ ਘੁੱਗ ਗਏ ਤੇ ਆਪਾਂ ਵੀ ਉਧਰ ਹੀ ਘੁੱਗ ਗਏ ਆ। ਬਾਕੀ ਵੀ ਜਨਰੇਟਰ ਕਰਕੇ ਨਾ ਆਵਾਜ਼ ਉਹ ਜਿਹੀ ਆਉਂਦੀ ਆ।
ਅੰਦਰ ਦੀ ਤੂੜੀ ਬੋਲੋ ਬਈ। ਚਾਰ ਸੌ, ਚਾਰ ਸੌ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ? ਪੰਜ ਸੌ ਪੰਜ, ਪੰਜ ਸੌ ਪੰਜ ਬੋਲਦਾ ਕੋਈ? ਪੰਜ ਸੌ ਪੰਜ ਰੁਪਏ ਕਿੰਨੇ ਨੂੰ
ਲੋ ਵੀ ਇਹ ਨਗ ਵੀ ਪੰਜ ਸੌ ਪੰਜ ਹੋ ਗਿਆ ਤੇ ਬਈ ਦੋ ਨਗ ਪੰਜ ਸੌ ਪੰਜ ਗਏ ਤੇ ਇੱਕ ਨਗ ਪੰਜ ਸੌ ਰੁਪਏ ਗਿਆ। ਪੰਜ ਸੌ ਵੀ ਰੇਟ ਗੇੜ ਬਈ ਅੱਜ ਪੰਜ ਸੌ ਦੇ ਨੇੜੇ ਗੇੜ ਹੀ ਗਿਆ ਬਈ ਰੇਟ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਵੀ ਅਖੀਰਲਾ ਨਗ ਆ, ਵੇਹਣੇ ਆ ਕਿੱਥੋਂ ਕਿਤੇ ਕਰ ਜਾਂਦਾ। ਵੀਡੀਓ ਨੂੰ ਲਾਈਕ ਸ਼ੇਅਰ ਤੇ ਬਾਈ ਆ ਜਾਓ। ਤੂੜੀ ਦੀ ਬੋਲੀ ਤੇ ਆਏ ਸੀ ਵੀ ਕੋਟਕਪੂਰਾ ਦੀ ਮੰਡੀ ਦੇ ਵਿੱਚ ਮਾਹੌਲ ਪੂਰਾ ਵਧੀਆ ਸੀ ਅੱਜ ਵੀ, ਗਾਹਕ ਗੂਕ ਚੰਗੇ ਸੀਗੇ। ਉਧਰ ਤੁਸੀਂ ਦੇਖ ਹੀ ਸਕਦੇ ਹੋ ਬਾਈ। ਬਾਕੀ ਵੀ ਵੇਹਣੇ ਆ ਜਾਓ। ਆ ਉਧਰ ਦੀ ਆਉਂਦਾ ਬਾਈ ਕੇਬਲ ਬਾਈ, ਆ ਆਉਂਦਾ ਸਰਾ ਮਾਹੌਲ ਬਣਾ ਗਿਆ ਸਰਾ। ਲਓ ਬਾਈ
ਬਾਈ? ਕਿੰਨੀ ਕੁ ਲੱਗੂ ਆ?
ਜਿਆਦੇ ਨਾ ਹੋਵੇ ਵਿੱਚੋਂ।
ਦੋ ਸੌ ਰੁਪਇਆ, ਦੋ ਸੌ ਦਸ, ਪੰਦਰਾਂ। ਆ ਨਿਕਲਦੀ ਮੁੜ ਕੇ ਰੌਲਾ ਨਾ ਭਾਈ, ਸੱਚੀ ਗੱਲ ਆ, ਮੁੜ ਕੇ ਜਾ ਕੇ ਮੋੜ ਦਿਓ। ਪੰਦਰਾਂ ਹੈ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ ਬੋਲਾਂਗੇ ਨਾ, ਪੈਂਤੀ, ਚਾਲੀ, ਚਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ ਬੋਲਾਂਗੇ ਨਾ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਵੀਹ, ਤੀਹ, ਪੈਂਤੀ, ਸੁਖਲੀ ਹੋਣਾ ਪੈਂਤੀ ਬੋਲਾਂਗੇ ਨਾ, ਚਾਰ ਸੌ ਪੈਂਤੀ ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, ਇਹਨਾਂ ਕਾ ਚਾਰ ਸੌ ਤੇ ਪੈਂਤੀ ਰੁਪਏ ਜਾ ਵੜਿਆ। ਬਾਕੀ ਕਹਿੰਦੇ ਸ਼ੇਅਰ ਕਮੈਂਟ ਕਰ ਦਿਆ ਕਰੋ ਬਾਈ। ਵੇਹਣੇ ਹੁਣ ਕੱਲ੍ਹ ਨੂੰ ਕੀ ਰੇਟ ਜਾਊਗਾ ਗਿਆਰਾਂ ਤਰੀਕ ਨੂੰ। ਅੱਜ ਬਾਈ ਜੀ ਤਰੀਕ ਸੀਗੀ ਦਸ। ਬਹੁਤ ਬਹੁਤ ਧੰਨਵਾਦ YouTube channel ਦੇ ਨਾਲ ਜੁੜਨ।